ਇੱਕ ਖਬਰ ਤਾਂ ਆਪਾਂ ਸਾਰਿਆਂ ਨੇ ਦੇਖੀ ਹੋਣੀ ਆ, ਸੋਸ਼ਲ ਮੀਡੀਆ ਤੇ ਆਮ ਘੁੰਮ ਰਹੀ ਆ ਉਹ, ਵੀ ਇੱਕ ਪੁਲਿਸ ਵਾਲਾ ਸੀ ਨੌਜਵਾਨ, ਉਹਨੇ ਆਪਣੀ ਭੈਣ ਤੇ ਮਾਂ ਨੂੰ ਕਾਰ ਦੇ ਵਿੱਚ ਹੀ ਅੱਗ ਲਾ ਤੀ। ਇਹ ਖਬਰ ਬੜੀ ਵਾਇਰਲ ਹੋ ਰਹੀ ਆ। ਕਾਰਨ ਕੀ ਸੀਗਾ? ਜਾਇਦਾਦ ਦਾ ਲਾਲਚ ਲਾ ਲਓ। ਤੇ ਉਹਦੀ ਭੈਣ ਦੀ ਜਿਹੜੀ, ਜਿਹਨੂੰ ਉਹਨੇ ਅੱਗ ਲਾ ਕੇ ਮਾਰਿਆ, ਉਹ ਵੀ ਕਾਂਸਟੇਬਲ ਸੀਗੀ, ਪੁਲਿਸ 'ਚ ਭਰਤੀ ਸੀਗੀ। ਹੁਣ ਜੇ ਦੇਖਿਆ ਜਾਵੇ ਵੀ ਰਿਸ਼ਤੇ ਦਾ ਤਾਰ ਤਾਂ ਚਲ ਹੁੰਦੇ ਨੇ, ਬੰਦੇ ਦੇ ਮਨਾਂ 'ਚ, ਇਨਸਾਨ ਦੇ ਮਨ 'ਚ ਇੰਨਾ ਲਾਲਚ ਕਿੱਥੋਂ ਆ ਗਿਆ, ਕਿਵੇਂ ਆ ਗਿਆ, ਵੀ ਜਿਹੜੇ ਰਿਸ਼ਤੇ ਦੀ ਪਰਵਾਹ ਨਹੀਂ ਕਰਦਾ। ਜਿਹਨੇ ਜਨਮ ਦਿੱਤਾ ਉਸ ਨੂੰ ਮਾਰਤਾ। ਜਿਹੜੀ ਭੈਣ ਨੇ ਰੱਖੜੀ ਬੰਨ੍ਹੀ ਸੀ ਤੇ ਰੱਖੜੀ ਬੰਨ੍ਹ ਕੇ ਭਰਾ ਤੋਂ ਉਮੀਦ ਕਰਦੇ ਵੀ ਹੁਣ ਇਹ ਸਾਰੀ ਉਮਰ ਮੇਰਾ ਸਾਥ ਦਊਗਾ, ਉਸ ਭਰਾ ਨੇ ਭੈਣ ਨੂੰ ਅੱਗ ਦੇ ਹਵਾਲੇ ਕਰਤਾ। ਲਾਲਚ, ਅਸਲ ਵਿੱਚ ਇਹਦਾ ਕਾਰਨ ਲਾਲਚ ਨਹੀਂ ਮੰਨਿਆ ਜਾ ਸਕਦਾ ਮੇਰੇ ਹਿਸਾਬ ਨਾਲ। ਇਕੱਲਾ ਲਾਲਚ ਨਹੀਂ, ਅਸਲ ਪ੍ਰੋਬਲਮ ਪਤਾ ਕਿੱਥੇ ਆ? ਇਹ ਰਿਸ਼ਤੇ ਆਪਣੇ ਕਿਉਂ ਖਤਮ ਹੋ ਰਹੇ ਨੇ ਦਿਨੋਂ ਦਿਨ? ਅਸਲ ਕਾਰਨ ਇਹ ਹੈ ਬਾਈ ਜੀ ਕਿ ਆਪਾਂ ਗੁਰਬਾਣੀ ਤੋਂ ਟੁੱਟ ਗਏ। ਪਿੰਡ ਦੇ ਵਿੱਚ ਗੁਰੂ ਘਰ ਬਣਿਆ, ਪਰ ਆਪਾਂ ਕਦੇ ਗੁਰੂ ਘਰ ਨਹੀਂ ਜਾਂਦੇ। ਸਵੇਰੇ ਟਾਈਮ ਨਹੀਂ ਲੱਗਦਾ, ਸ਼ਾਮ ਨੂੰ ਜਾਓ। ਜੇ ਆਪਾਂ ਗੁਰੂ ਘਰ ਜਾਵਾਂਗੇ ਤਾਂ ਆਪਣੇ ਅੰਦਰ ਠਹਿਰਾਅ ਆਊਗਾ, ਸ਼ਾਂਤੀ ਆਊਗੀ, ਰਿਸ਼ਤੇ ਦੀ ਕਦਰ ਆਊਗੀ, ਮੋਹ ਪਿਆਰ ਜਾਗੂ ਆਪਣੇ ਅੰਦਰ, ਜੇ ਆਪਾਂ ਗੁਰੂ ਘਰ ਜਾਵਾਂਗੇ। ਗੁਰੂ ਘਰ ਤੋਂ ਟੁੱਟ ਗਏ ਤਾਂ ਆਪਣੇ ਪੱਲੇ ਕੱਖ ਨਹੀਂ। ਗੁਰੂ ਘਰ ਤੋਂ ਟੁੱਟ ਗਏ, ਆਪਣੇ ਅੰਦਰ ਵਿਕਾਰ ਆ ਗਈਆਂ। ਕਾਮ, ਕ੍ਰੋਧ, ਮੋਹ, ਹੰਕਾਰ, ਇੱਦਾਂ ਦੇ ਕਿੰਨੇ ਵਿਕਾਰਾਂ ਨੇ ਆਪਣੇ ਅੰਦਰ ਜਨਮ ਲੈ ਲਿਆ। ਇਹ ਖਤਮ ਤਾਂ ਹੋਣਗੇ ਜੇ ਆਪਾਂ ਗੁਰੂ ਘਰ ਜਾਵਾਂਗੇ। ਹੁਣ ਗੁਰੂ ਤੋਂ ਟੁੱਟ ਗਏ ਤਾਂ ਆਪਾਂ ਟੁੱਟ ਹੀ ਗਏ। ਜਿੰਨੀ ਕੁ ਮੇਰੀ ਸਮਝ ਆ, ਤੁਹਾਨੂੰ ਮੈਂ ਦੱਸਤਾ ਕਿ ਆਪਾਂ ਗੁਰੂ ਤੋਂ ਟੁੱਟ ਗਏ ਤਾਂ ਆਪਣੇ ਪੱਲੇ ਕੱਖ ਨਹੀਂ। ਆਪਾਂ ਐਂ ਆਪਣਿਆਂ ਨੂੰ ਮਾਰ ਕੇ ਇੱਕ ਦੂਜੇ ਨੂੰ ਖਤਮ ਕਰ ਦਾਂਗੇ। ਜਿਵੇਂ ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਲਾਲਚ ਬਸ ਬੰਦਾ ਆਪਣੇ ਪਰਿਵਾਰ ਨੂੰ ਖਤਮ ਕਰਦਾ, ਕਰਦੇ ਆਏ ਨੇ ਬਾਈ। ਪਿਛਲੇ ਜਿਹੜੇ ਰਾਜੇ ਮਹਾਰਾਜੇ ਹੋਏ ਨੇ, ਤੁਸੀਂ ਉਹ ਦੇਖ ਲਓ, ਅਬਦਾਲੀ ਵਰਗੇ ਜਿਹੜੇ ਹੁਣ ਤੱਕ ਰਾਜੇ ਮਹਾਰਾਜੇ ਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ, ਉਹ ਆਪਣੇ ਪਰਿਵਾਰ ਨੂੰ ਖਤਮ ਕਰ ਕਰਕੇ ਗੱਦੀਆਂ ਤੇ ਬੈਠਦੇ ਆਏ ਨੇ। ਉਹੀ ਹੁਣ ਆਪਣੇ ਇੱਥੇ ਆਮ ਪਿੰਡਾਂ ਦੇ ਵਿੱਚ ਆਮ ਹੋਣ ਲੱਗ ਗਿਆ। ਕਾਰਨ ਆਪਾਂ ਗੁਰੂ ਤੋਂ ਟੁੱਟ ਗਏ, ਬਾਣੀ ਤੋਂ ਟੁੱਟ ਗਏ। ਗੁਰੂ ਘਰ ਜਾਓ, ਬਾਣੀ ਪੜ੍ਹੋ। ਗੁਰੂ ਘਰ ਜਾਣਾ ਤਾਂ ਦਿਲੋਂ ਜਾਓ, ਫਾਰਮੈਲਿਟੀ ਨਾ ਕਰੋ, ਦਿਲੋਂ ਜਾਓ। ਚਾਹੇ 10 ਮਿੰਟ ਬੈਠੋ ਗੁਰੂ ਘਰ, ਸਿਰ ਝੁਕਾ ਕੇ, ਫੋਨ ਬੰਦ ਕਰਕੇ, ਜਿੰਨੇ ਕੁ 10 ਮਿੰਟ ਬੈਠਣਾ ਤਾਂ ਗੁਰੂ ਦੇ ਬਣ ਕੇ ਬੈਠੋ। ਜੇ ਕਦੇ ਇੱਦਾਂ ਦੇ ਵਿਕਾਰ ਮਨ 'ਚ ਆ ਵੀ ਜਾਣ, ਮੇਰਾ ਨਾਂ ਮਿਟਾ ਦਿਓ। ਮੈਂ ਖੁਦ ਦੇਖਿਆ ਇਹ, ਮੈਨੂੰ ਪਤਾ ਕਿ ਸਾਰੀ ਦੁਨੀਆ ਜਾਣਦੀ ਆ ਕਿ ਆਪਣੇ ਗੁਰੂ ਤੋਂ ਉੱਪਰ ਕੁਛ ਨਹੀਂ ਹੈਗਾ, ਕੁਛ ਵੀ ਨਹੀਂ। ਤੁਸੀਂ ਲਾ ਲਓ ਵੀ 80 ਤੋਂ ਲੈ ਕੇ 92 ਤੱਕ ਕਿੰਨੇ ਸਿੰਘ ਸ਼ਹੀਦ ਹੋਏ ਨੇ, ਜਿਹਨਾਂ ਦਾ ਪੱਟ ਚੀਰ ਕੇ ਮਿਰਚਾਂ ਪਾਈਆਂ ਜਾਂਦੀਆਂ ਨੇ, ਉਹਨੂੰ ਦਰਦ ਨਹੀਂ ਹੁੰਦਾ ਸੀ, ਸਵਾਦ ਆਉਂਦਾ ਸੀ ਉਹਨਾਂ ਨੂੰ। ਅੱਖਾਂ ਕੱਢੀ ਜਾਂਦੀ, ਇੱਧਰ ਦੀ ਸੂਆ ਮਾਰ ਕੇ ਇੱਧਰ ਦੀ ਕੱਢ ਦਿੰਦੇ। ਤੇ ਉਹਦੀ ਜੀਵਨੀ ਲਾ ਲਓ, ਜਿੰਦੇ ਵੀਰ ਦੀ ਜੀਵਨੀ, ਉਹਨੇ ਆਪਦੇ ਹੱਥੀਂ ਲਿਖਿਆ ਹੋਇਆ, ਕਿਵੇਂ ਕਿੰਨਾ ਉਹਨੂੰ ਤਸੀਹੇ ਦਿੱਤੇ ਗਏ, ਪਰ ਉਹਨੂੰ ਕੋਈ ਦਰਦ ਮਹਿਸੂਸ ਨਹੀਂ ਹੋਇਆ ਉਹਨੂੰ। ਜਾਣਦੇ ਹੋ ਕਿਉਂ? ਕਿਉਂਕਿ ਉਸ ਸਮੇਂ ਉਹ ਗੁਰਬਾਣੀ ਨਾਲ ਜੁੜੇ ਹੋਏ ਸੀਗੇ। ਅੱਜ ਤੋਂ 25, 30, 30, 40 ਸਾਲ ਪਹਿਲਾਂ ਲਾ ਲਓ, ਕਿੰਨੇ ਕੁ ਆਤਮ ਹੱਤਿਆ ਹੁੰਦੀਆਂ ਸੀ, ਕਿੰਨੇ ਕੁ ਲੋਕ ਦੁਖੀ ਤੇ ਮੋਹ ਪਿਆਰ ਨਾਲ ਰਹਿੰਦੇ ਤੇ ਕਦੇ ਸੜਦੇ ਸੀ ਇੱਕ ਦੂਜੇ ਤੋਂ, ਕੋਈ ਕੁਛ ਮਰਜ਼ੀ ਲਿਆਵੇ, ਪਿਆਰ ਨਾਲ ਰਹਿੰਦੇ ਸੀਗੇ। ਨਾ ਕੋਈ ਇਹ ਸੋਚਦੇ ਮੇਰੀ ਜ਼ਮੀਨ ਦੱਬ ਲੈ, ਇਹਨੂੰ ਮਾਰਦਾ ਜਾਂ ਕਰਦਾ, ਨਾ, ਕਿਉਂਕਿ ਉਸ ਟਾਈਮ ਲੋਕ ਗੁਰੂ ਨਾਲ ਜੁੜੇ ਹੋਏ ਤੇ, ਬਾਣੀ ਨਾਲ ਜੁੜੇ ਹੋਏ ਤੇ, ਗੁਰੂ ਘਰ ਜਾਂਦੇ ਸੀਗੇ। ਆਪਣੇ ਵਾਂਗੂ ਜਿਵੇਂ ਫਾਰਮੈਲਿਟੀ ਨਹੀਂ ਕਰਦੇ। ਬਾਣੀ ਨਾਲ ਜੁੜਾਂਗੇ ਤਾਂ ਸਭ ਕੁਛ ਆ ਵੀਰ, ਸਭ ਕੁਛ ਮਿਲੂ ਆਪਾਂ ਨੂੰ। ਗੁਰੂ ਤੋਂ ਟੁੱਟ ਗਏ ਤਾਂ ਆਪਾਂ ਟੁੱਟ ਹੀ ਗਏ। ਜਿੰਨੀ ਕੁ ਮੇਰੀ ਸਮਝ ਆ, ਮੈਂ ਤੁਹਾਨੂੰ ਦੱਸਦਾ, ਬਾਕੀ ਬਾਈ ਤੁਸੀਂ ਆਪ ਸਿਆਣੇ ਹੋ, ਮੈਥੋਂ ਵੱਡੇ ਹੋ। ਵਾਹਿਗੁਰੂ ਭਲੀ ਕਰੇ।